ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੱਤੇ ਜਾਣ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਹਲਕੇ ਵਿੱਚ ਪਹੁੰਚੇ। ਪਠਾਨਕੋਟ ਤੋਂ ਅਮਿਤ ਵਿਜ ਦੀ ਅਗਵਾਈ ਹੇਠ ਸੈਂਕੜਿਆਂ ਕਾਂਗਰਸੀ ਸਮਰਥਕਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਦਾ ਸਵਾਗਤ ਪੁਰਾਣਾ ਸ਼ਾਲਾ ਵਿਖੇ ਕੀਤਾ। ਪੁਰਾਣਾ ਸ਼ਾਲਾ ਵਿਖੇ ਅਮਿਤ ਵਿਜ ਦੀ ਅਗਵਾਈ ਹੇਠ ਸੈਂਕੜਿਆਂ ਦੀ ਗਿਣਤੀ ਵਿੱਚ ਪਹੁੰਚੇ ਸਮਰਥਕਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਫੁੱਲ ਮਾਲਾਵਾਂ ਭੇਂਟ ਕਰਦਿਆਂ ਹੋਇਆਂ ਉਹਨਾਂ ਨੂੰ ਦਿਲੋਂ ਜੀ ਆਇਆਂ ਨੂੰ ਕਿਹਾ। ਇਸ ਮੌਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਨਾਲ ਅਮਿਤ ਵਿਜ, ਆਸ਼ੀਸ਼ ਵਿਜ, ਸੁਜਾਨਪੁਰ ਤੋਂ ਵਿਧਾਇਕ ਨਰੇਸ਼ ਪੁਰੀ, ਦੀਨਾਨਗਰ ਤੋਂ ਵਿਧਾਇਕ ਅਰੁਣਾ ਚੌਧਰੀ ਅਤੇ ਗੁਰਦਾਸਪੁਰ ਤੋਂ ਵਿਧਾਇਕ ਵਰਿੰਦਰਮੀਤ ਸਿੰਘ ਪਾਹੜਾ ਮੌਜੂਦ ਰਹੇ। ਸੰਬੋਧਨ ਕਰਦਿਆਂ ਹੋਇਆਂ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਟਿਕਟ ਦੇਣ ਲਈ ਕਾਂਗਰਸ ਪਾਰਟੀ ਦੀ ਹਾਈ ਕਮਾਂਡ, ਕਾਂਗਰਸ ਪਾਰਟੀ ਦੇ ਆਗੂਆਂ ਤੇ ਸਮੂਹ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਤੇ ਸੁੱਖੀ ਰੰਧਾਵਾ ਨੇ ਵਿਰੋਧੀਆਂ ਤੇ ਵੀ ਤਿੱਖੇ ਵਾਰ ਕੀਤੇ।
ਮੈਂ ਸਭ ਤੋਂ ਪਹਿਲੇ ਕਾਂਗਰਸ ਹਾਈ ਕਮਾਂਡ ਦਾ ਬੜਾ ਸ਼ੁਕਰੀਆ ਅਦਾ ਕਰਨਾ ਕਿ ਬੜੀ ਦੇਰ ਬਾਅਦ ਗੁਰਦਾਸਪੁਰ ਪਾਰਲੀਮੈਂਟ ਨੂੰ ਇੱਕ ਬਹੁਤ ਹੀ ਸਟਰੋਂਗ ਔਰ ਬਹੁਤ ਹੀ ਐਕਸਪੀਰੀਅੰਸਡ ਔਰ ਜਿਹੜੇ ਲੋਕਾਂ ਨਾਲ ਜੁੜਿਆ ਹੋਇਆ ਲੀਡਰ ਮਿਲਿਆ, ਜਿਨ੍ਹਾਂ ਨੂੰ ਇਨ ਐਂਡ ਆਊਟ, ਉਹਨਾਂ ਦੇ ਪਰਿਵਾਰ ਨੂੰ ਵੀ ਦੇਖ ਲਈਏ ਤੇ ਉਹਨਾਂ ਨੂੰ ਵੀ ਦੇਖ ਲਈਏ, ਉਹਨਾਂ ਨੂੰ ਪੰਜਾਬ ਦਾ ਕੀ ਤੇ ਗੁਰਦਾਸਪੁਰ ਦਾ, ਹਰ ਹਲਕੇ ਦਾ ਅੰਦਰੂਨੀ ਇੱਕ ਇੱਕ ਚੀਜ਼, ਲੋਕਾਂ ਦੀ ਜ਼ਰੂਰਤਾਂ ਦਾ ਪਤਾ ਹੈ। ਮੈਨੂੰ ਲੱਗਦਾ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਸੁਖਜਿੰਦਰ ਰੰਧਾਵਾ ਜੀ ਨੂੰ ਕਾਂਗਰਸ ਨੇ ਗੁਰਦਾਸਪੁਰ ਪਾਰਲੀਮੈਂਟ ਦਾ ਆਪਣਾ ਕੈਂਡੀਡੇਟ ਬਣਾਇਆ ਹੈ। ਤੇ ਮੈਨੂੰ ਯਕੀਨ ਹੈ, ਤੁਸੀਂ ਦੇਖ ਹੀ ਲਿਓ ਜੋਸ਼ ਲੋਕਾਂ ਦਾ ਕਿ ਸੰਨੀ ਦਿਓਲ ਦਾ ਜੋ ਕਮੀ 5 ਸਾਲ 'ਚ ਲੋਕਾਂ ਨੇ ਖੱਲੀ ਹੈ, ਉਹ ਮੈਨੂੰ ਲੱਗਦਾ ਅਸੀਂ ਰੰਧਾਵਾ ਸਾਹਿਬ ਜਦੋਂ ਸਾਡੇ ਇੱਥੇ ਐਮਪੀ ਬਣ ਕੇ ਆਉਣਗੇ ਤੇ ਉਹ 5 ਸਾਲ ਵੀ ਦਾ ਕੰਮ ਜਿਹੜਾ ਅਧੂਰਾ ਪਿਆ ਦਾ, ਉਹ ਵੀ ਪੂਰਾ ਕਰਨਗੇ। ਤੇ ਉਹਨਾਂ ਨਾਲ ਅਸੀਂ ਮਿਲ ਕੇ ਪਠਾਨਕੋਟ ਦਾ ਵੀ ਲੋਕਾਂ ਨੇ ਦੇਖਿਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਆਈ ਦੀ ਹੈ, 2, 2.25 ਸਾਲ ਕੋਈ ਕੰਮ ਨਹੀਂ ਹੋਇਆ। ਤੁਸੀਂ ਬੀਜੇਪੀ ਦਾ ਵੀ ਦੇਖ ਲਓ, ਚਾਹੇ ਮਹਿੰਗਾਈ ਹੈ, ਚਾਹੇ ਬੇਰੋਜ਼ਗਾਰੀ ਹੈ, ਚਾਹੇ ਵਪਾਰੀਆਂ ਦਾ ਹੈ, ਚਾਹੇ ਬਿਜ਼ਨਸ ਹੈ, ਹਰ ਚੀਜ਼ ਦਾ ਬੁਰਾ ਹਾਲ ਹੈ। ਮੈਨੂੰ ਲੱਗਦਾ ਇੱਕ ਇਹ ਮੌਕਾ ਹੈ, ਸਾਡੇ ਗੁਰਦਾਸਪੁਰ ਨੂੰ ਵੀ ਤਾਕਤ ਮਿਲੇਗੀ, ਸਾਡੇ ਪੰਜਾਬ ਨੂੰ ਵੀ ਤਾਕਤ ਮਿਲੇਗੀ ਰੰਧਾਵਾ ਸਾਹਿਬ ਦੇ ਨੇਤਰਤਵ ਨਾਲ। ਤੇ ਪੂਰੇ ਦੇਸ਼ ਵਿੱਚ ਜਦੋਂ ਕਾਂਗਰਸ ਆਏਗੀ ਤੇ ਵਪਾਰੀ ਨੂੰ, ਗਰੀਬ ਨੂੰ, ਮਜ਼ਦੂਰ ਨੂੰ, ਔਰਤ ਨੂੰ, ਹਰ ਕਿਸੇ ਨੂੰ, ਹਰ ਵਰਗ ਨੂੰ ਤਾਕਤ ਮਿਲੇਗੀ। ਤੇ ਮੈਂ ਲੋਕਾਂ ਨੂੰ ਪਠਾਨਕੋਟ ਦੇ ਇਹੀ ਅਪੀਲ ਕਰਨਾ ਕਿ ਤੁਸੀਂ 2.25 ਸਾਲ 'ਚ ਜੋ ਪਠਾਨਕੋਟ ਦੀ ਹਾਲਤ ਹੀ ਦੇਖੀ ਹੈ, ਕੋਈ ਕੰਮ ਨਹੀਂ ਹੋ ਰਹੇ, ਕੋਈ ਚੀਜ਼ ਅੱਗੇ ਵਧ ਨਹੀਂ ਰਹੀ। ਤੁਸੀਂ ਪਲੀਜ਼ ਤੁਸੀਂ ਰੰਧਾਵਾ ਸਾਹਿਬ ਨੂੰ, ਕਾਂਗਰਸ ਨੂੰ ਵੋਟ ਪਾਓ ਤਾਂ ਕਿ ਮੈਂ ਉਹਨਾਂ ਨਾਲ ਮਿਲ ਕੇ ਆਪਣੇ ਸ਼ਹਿਰ ਨੂੰ, ਆਪਣੇ ਲੋਕਾਂ ਨੂੰ ਫਿਰ ਵਾਪਸ ਜਿਹੜੀ ਅਸੀਂ ਪ੍ਰਗਤੀ, ਜਿਹੜੀ ਡਿਵੈਲਪਮੈਂਟ ਦੀ ਅਸੀਂ ਰਸਤਾ ਫੜਿਆ ਸੀ, ਜਿਹੜੀ ਅਸੀਂ ਸਪੀਡ ਫੜੀ ਸੀ, ਵਾਪਸ ਉਸ ਪਟੜੀ ਤੇ ਪਠਾਨਕੋਟ ਨੂੰ ਗਰੋਥ ਦੇ ਪ੍ਰੋਸਪੈਕਟ ਦੇ ਉੱਪਰ ਲੈ ਕੇ ਜਾ ਸਕਾਂ।
ਜ਼ਿਲ੍ਹਾ ਪਠਾਨਕੋਟ ਜਿਹੜਾ ਉਹ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਐਮਪੀ ਨੂੰ ਇਲੈਕਸ਼ਨ ਨੂੰ ਲੈ ਕੇ।
ਹੁਣ ਤੁਹਾਨੂੰ 4 ਜੂਨ ਨੂੰ ਪਤਾ ਚੱਲ ਜਾਏਗਾ ਕਿ ਗੜ੍ਹ ਕਾਂਗਰਸ ਦਾ ਜਾਂ ਬੀਜੇਪੀ ਦਾ।
ਉਹਨੂੰ ਕਿੱਦਾਂ ਤੋੜ ਪਾਓਗੇ?
ਉਹ ਤੁਹਾਨੂੰ 4
ਕਾਂਗਰਸ ਪਾਰਟੀ ਜ਼ਿੰਦਾਬਾਦ।
ਅਰੁਣਾ ਚੌਧਰੀ ਜੀ, ਅਸ਼ੋਕ ਜੀ, ਪਾੜਾ ਸਾਹਿਬ, ਬਰਿੰਦਰ, ਅਮਿਤ ਵਿਜ, ਸਾਰੇ ਹੀ। ਅੱਜ ਸ਼ੁਰੂਆਤ ਮੈਂ ਆਪਣੇ ਬੇਟੇ ਦੇ ਹਲਕੇ ਤੋਂ ਕੀਤੀ, ਗੁਰਦਾਸਪੁਰ ਤੋਂ, ਤੇ ਹੁਣ ਮੈਂ ਆਪਣੀ ਭੈਣ ਕੋਲ ਪਹੁੰਚਿਆ। ਜਦੋਂ ਪਰਿਵਾਰ ਤੁਰੇ, ਬਾਹਾਂ ਬਣ ਕੇ ਤੁਰੇ, ਉਦੋਂ ਹਮੇਸ਼ਾ ਜਿੱਤ ਜਿਹੜੀ ਆ ਉਹ ਚੁੰਮਦੀ ਆ। ਮੈਂ ਇਹ ਜਿਹੜੇ ਅਸੀਂ ਖੜੇ ਆ, ਨਰੇਸ਼ਪੁਰੀ ਹੁਣੇ ਮੇਰੇ ਕੋਲ ਉੱਥੇ ਗਿਆ, ਕਹਿੰਦਾ ਮੈਂ ਜਾ ਕੇ ਆਪਣੀ ਵੀ ਤਿਆਰੀ ਕਰਨੀ ਆ। ਇਹ ਪੀੜ੍ਹੀ ਦਰ ਪੀੜ੍ਹੀ ਆ। ਅੱਜ ਮੈਨੂੰ ਇਹ ਜਾ ਕੇ ਕਿਸੇ ਨੂੰ ਤੁਹਾਨੂੰ ਦੱਸਣ ਦੀ ਨਹੀਂ ਲੋੜ ਪੈਣੀ ਕਿ ਮੈਂ ਕੌਣ ਆ। ਕਿਸੇ ਨੇ ਕਹਿਣਾ ਕਿ ਇਹਦਾ ਫਾਦਰ, ਇਹਦੇ ਪਿਤਾ ਜੀ ਮੇਰੇ ਦਾਦੇ ਨਾਲ ਹੁੰਦੇ ਸੀ, ਮੇਰੇ ਪਿਤਾ ਜੀ ਨਾਲ ਹੁੰਦੇ ਸੀ, ਤੇ ਮੈਨੂੰ ਖੁਸ਼ੀ ਹੋਣੀ ਆ ਕਿ ਜਿਵੇਂ ਚੌਧਰੀ ਜੈਮੁਨੀ, ਸਰਦਾਰ ਕਰਤਾਰ ਸਿੰਘ ਪਾੜਾ, ਅਮਿਤ ਦੇ ਪਿਤਾ ਜੀ, ਇਹਦੇ ਦਾਦਾ ਜੀ, ਉਧਰ ਅਸ਼ਵਨੀ, ਇਹ ਆਪਣੇ ਉਹਦੇ ਨਰੇਸ਼ ਦੇ ਪਿਤਾ ਜੀ, ਮੈਨੂੰ ਯਾਦ ਆ, ਮੈਂ ਉੱਥੇ ਵੀ ਬੋਲਦਿਆਂ ਕਹਿ ਕੇ ਆਇਆ ਕਿ ਚੌਧਰੀ ਸਾਹਿਬ, ਚੌਧਰੀ ਜੈਮੁਨੀ ਜੀ, ਚੌਧਰੀ ਸੁੰਦਰ ਸਿੰਘ ਤੇ ਰੰਧਾਵਾ ਸਾਹਿਬ ਤੇ ਰਘੁਨਾਥ ਸਾਹਿਬ ਪੁਰੀ ਉਦੋਂ ਗੱਡੀ ਚਲਾਉਂਦੇ ਹੁੰਦੇ ਸੀ। ਇਹ ਤਿੰਨੇ ਨਾਲ ਬੈਠਦੇ ਹੁੰਦੇ ਸੀ ਤੇ ਰਘੁਨਾਥ ਸਾਹਿਬ ਪੁਰੀ ਗੱਡੀ ਚਲਾਉਂਦਾ ਸੀ। ਇਹ ਕਰਕੇ ਮੈਨੂੰ ਜੇ ਮੈਂ ਅੱਜ ਆਇਆ ਤੇ ਮੈਂ ਆਪਣੇ ਪਰਿਵਾਰ 'ਚ ਆਇਆ, ਮੈਂ ਆਪਣੇ ਲੋਕਾਂ 'ਚ ਆਇਆ। ਮੈਨੂੰ ਕਿਸੇ ਨੂੰ ਇਹ ਨਹੀਂ ਦੱਸਣ ਦੀ ਲੋੜ ਪੈਣੀ ਕਿ ਮੈਂ ਚੀਮਾ ਕੌਣ ਆ, ਮੈਂ ਹੋਰ ਕੌਣ ਆ, ਮੈਂ ਬੱਬੂ ਕੌਣ ਆ। ਮੈਂ ਉੱਥੇ ਬੋਲਦਿਆਂ ਕਿਹਾ, ਮੈਂ ਤੇ ਪਰਨਾ ਜੀ ਉਹਦੇ ਨਾਲ ਐਮਐਲਏ ਰਹੇ ਆ ਤਿੰਨ ਵਾਰੀ, ਆ ਪਾੜਾ ਇੱਕ ਵਾਰੀ ਰਿਹਾ 2017 ਚ। ਉਸ ਬੰਦੇ ਦੇ ਪੁੱਤ ਨੇ ਮੂੰਹ ਜੂਠਾ ਨਹੀਂ ਕੀਤਾ, ਸੁੱਚੇ ਮੂੰਹ ਹੀ ਵਿਧਾਨ ਸਭਾ ਚੋਂ ਆ ਗਿਆ, ਇੱਕ ਵਾਰੀ ਨਹੀਂ ਬੋਲਿਆ। ਤੇ ਉਹਨੂੰ ਡਿਪਟੀ ਸਪੀਕਰ ਬਣਾਇਆ। ਐਂ ਹੱਸਦੇ ਹੁੰਦੇ ਉਹਦੇ ਲਾਗੇ ਬੈਠੇ ਆਪੋਜੀਸ਼ਨ ਚ ਉਹਦੇ ਨਾਲ ਬੈਠੇ, ਇਹ ਕਹਿੰਦੇ ਕਿ ਪੌੜੀਆਂ ਤੇ ਚੜ੍ਹ ਜਾ ਸਪੀਕਰ ਵਾਲੀਆਂ। ਇਹ ਇੱਕ ਵਾਰੀ ਸਪੀਕਰ ਵਾਲੀ ਪੌੜੀ ਵੀ ਨਹੀਂ ਚੜ੍ਹਿਆ। ਪੰਜਾਬ ਦੀ ਗੱਲ ਕਰਾਂਗੇ, ਹਿੰਦੁਸਤਾਨ ਦੀ ਗੱਲ ਕਰਾਂਗੇ, ਬਾਰਡਰ ਦੀ ਗੱਲ ਕਰਾਂਗੇ, ਨੌਜਵਾਨੀ ਦੀ ਗੱਲ ਕਰਾਂਗੇ, ਨਸ਼ੇ ਕਿੱਥੋਂ ਆਏ ਉਹਦੀ ਗੱਲ ਕਰਾਂਗੇ ਤੇ ਜਿਹੜਾ ਵਪਾਰੀ ਦਾ ਗਲਾ ਘੋਟਿਆ ਜਾ ਰਿਹਾ ਉਹਦੀ ਗੱਲ ਕਰਾਂਗੇ। ਉਹ ਕਰਾਂਗੇ ਕਿ ਇੱਕ ਹੀ ਪਰਿਵਾਰ ਜਾਂ ਦੋ ਤਿੰਨ ਪਰਿਵਾਰ ਕਿਉਂ ਅਮੀਰ ਹੋ ਰਹੇ ਨੇ, ਬਾਕੀ ਕਿਉਂ ਨਹੀਂ ਅਮੀਰ ਪਰਿਵਾਰ ਹੋ ਰਹੇ। ਇਹ ਚੀਜ਼ਾਂ ਆਪਾਂ ਸਾਰੀਆਂ, ਜਿਹੜੇ ਵਪਾਰ ਆ ਉਹ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਆ, ਅਸੀਂ ਰੀੜ੍ਹ ਦੀ ਹੱਡੀ ਨੂੰ ਕਮਜ਼ੋਰ ਕਰ ਰਹੇ ਹਾਂ, ਉਹ ਪਾਰਲੀਮੈਂਟ 'ਚ ਗੱਲ ਕਰਾਂਗੇ। ਜਿਹੜਾ ਰਾਹੁਲ ਗਾਂਧੀ ਨੇ ਕਿਹਾ ਡਰੋ ਮਤ, ਤੇ ਡਰ ਕੇ ਰਾਜ ਨਹੀਂ ਹੁੰਦੇ, ਡਰਾ ਕੇ ਰਾਜ ਨਹੀਂ ਹੁੰਦੇ, ਰਾਜ ਹੁੰਦਾ ਕਿਸੇ ਨਾਲ ਪਿਆਰ ਕਰਕੇ। ਸੋ ਤਗੜੇ ਹੋਵੋ, ਆਪਾਂ ਜਿੱਤ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਹੋਏਗੀ ਤੇ ਪਾਰਲੀਮੈਂਟ 'ਚ ਜਾ ਕੇ ਗੁਰਦਾਸਪੁਰ ਦਾ ਝੰਡਾ ਗੱਡਿਆ ਜਾਏਗਾ। ਇਹ ਨਹੀਂ ਹੋਏਗਾ ਕਿ ਇੱਥੋਂ ਜਿਹੜਾ ਬੋਲ ਕੇ ਜਾਏਗਾ ਉਹ ਗੂੰਗਾ ਭਲਵਾਨ ਨਹੀਂ ਹੋਏਗਾ, ਉਹ ਉਹ ਨਹੀਂ ਹੋਏਗਾ ਜਿਹੜਾ 5 ਸਾਲਾਂ ਦੇ ਵਿੱਚ ਬੀਜੇਪੀ ਦਾ ਐਮਪੀ ਇੱਕ ਵਾਰ ਵੀ ਹਾਜ਼ਰੀ ਲਾਉਣ ਨਹੀਂ ਗਿਆ। ਉੱਥੇ ਗੂੰਜ ਪਏਗੀ ਗੁਰਦਾਸਪੁਰ ਦੀ, ਉੱਥੇ ਪਾਰਲੀਮੈਂਟ ਗੂੰਜੇਗੀ ਪੰਜਾਬ ਲਈ, ਪਾਰਲੀਮੈਂਟ ਗੂੰਜੇਗੀ ਹਿੰਦੁਸਤਾਨ ਦੇ ਬਾਰਡਰ ਦੀ, ਜਿਹੜੇ ਅਸੀਂ ਹਿੱਕ ਤੇ ਬੈਠੇ ਆ ਪਾਕਿਸਤਾਨ ਦੀ, ਗੱਲ ਉਹਦੀ ਹੋਏਗੀ। ਅੱਜ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਕਹਿੰਦਾ ਕਿ ਚਾਈਨਾ ਕਿੱਦਾਂ ਅੰਦਰ ਚੀਨ ਆ ਰਿਹਾ ਹਿੰਦੁਸਤਾਨ? ਕਿਉਂ ਨਹੀਂ ਅਸੀਂ ਡਰੋਨ ਰੋਕ ਰਹੇ? ਇਹ ਸਾਰੀਆਂ ਚੀਜ਼ਾਂ ਉੱਥੇ ਜਾ ਕੇ ਕੀਤੀਆਂ ਜਾਣਗੀਆਂ ਔਰ ਖੁੱਲ੍ਹ ਕੇ ਬੋਲਿਆ ਜਾਏਗਾ ਕਿ ਦੇਸ਼ ਬਚਾਉਣਾ, ਪੰਜਾਬ ਬਚਾਉਣਾ, ਨਸ਼ਿਆਂ ਨੂੰ ਖਤਮ ਕਰਨਾ, ਇਹ ਸਾਡੀ ਪਹਿਲੀ ਹੋਏਗੀ। ਚਲੋ, ਚਲੀਏ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.